ਜੋ ਜਨੇ ਆਇਏ ਸੀ ਹਮ ਇੱਕ ਨੇ ਆ ਕੇ ਮੇਰਾ ਮੂੰਹ ਫੜ ਲਿਆ ਦੋ ਅੰਦਰ ਵੜ ਗਏ ਜੋ ਅੰਦਰ ਵੜ ਗਏ ਹਮ ਮੈਂ ਬਥੇਰਾ ਮੂੰਹ ਛੜਵਾਇਆ ਮੂੰਹ ਉਹਨਾਂ ਨੇ ਮੇਰਾ ਛੱਡਿਆ ਨਹੀਂ ਹਮ ਫਿਰ ਮੇਰੇ ਹੱਥ ਵੀ ਬੰਨਤੇ ਹਮ ਪੈਰ ਵੀ ਬੰਨਤੇ ਮੇਰੇ ਹਮ ਉੱਪਰ ਮੇਰੇ ਰਜਾਈ ਦੇਤੀ ਮੈਂ ਸੋਚਿਆ ਕਿ ਤੇ ਸਟੋਰ ਤੋਂ ਬੜ ਰਹੀ ਨਹੀਂ ਮੈਂ ਹੌਲੀ ਹੌਲੀ ਰਜਾਈ ਦੇ ਵਿੱਚ ਹੱਥ ਖੋਲੇ ਪੈਰ ਖੋਲੇ ਫਿਰ ਮੈਂ ਬਾਹਰ ਜਾ ਕੇ ਮੂੰਹ ਖੋਲਿਆ ਮੈਂ ਆਸੂ 흘 ਕੇ ਗਈ ਹੋਣਾ ਤੇ ਬੈੱਡ ਮਾਰੀ ਮਨੇ ਵੀ ਅੰਦਰ ਨੇ ਬੰਦੇ ਜੋ ਤੁਸੀਂ ਘਰੇ ਦੇਖਿਆ ਕਿੰਨਾ ਕ ਸਾਮਾਨ ਸਮੂਹ ਖਿਲਰਿਆ ਹੋਇਆ ਸੀ ਕਿ ਬਾਹਰ ਤੋਂ ਸਾਰਾ ਖਿਲਿਆ ਹੀ ਪਿਆ ਸੀ ਜੀ ਬੈੱਡ ਤੇ ਮੇਰੇ ਵਾਲੇ ਤੇ ਅੰਦਰ ਸਟੋਰ ਚੋਂ ਤਾਂ ਮੈਂ ਬੜੀ ਨਹੀਂ ਮੈਨੂੰ ਐਸ ਵੀ ਅੰਦਰ ਬੰਦੇ ਨੇ ਕਿੰਨਾ ਕ ਸਾਮਾਨ ਹੈ ਜਿਹੜਾ ਚੋਰੀ ਕਰਕੇ ਲੈ ਗਏ ਆ ਪਤਾ ਹੀ ਨਹੀਂ ਹਜੇ ਦੇਖੀ ਨਹੀਂ ਸਾਮਾਨ ਦਾ ਨਾਮ ਮੈਨੂੰ ਪਤਾ ਮੇਰਾ ਮੁੰਡਾ ਹੀ ਕਰਦਾ ਸੀ ਮੈਂ ਤਾਂ ਬਿਮਾਰੇ ਰਹਿੰਦੀ ਆ ਜੀ ਮੇਰਾ ਮੁੰਡਾ ਹੀ ਕਰਦਾ ਧਰਦਾ ਸੀ ਉਹੀ ਧਰਦਾ ਵੀ ਉਹੀ ਕਰਦਾ ਸੀ ਹੁਣ ਆਈਡੀਆ ਕਿੰਨਾ ਕ ਪੈਸਾ ਹੋਊਗਾ ਤੁਹਾਡੇ ਕੋਲ ਇੱਥੇ ਕੀ ਪਤਾ ਜੀ ਮੈਨੂੰ ਤਾਂ ਇਹ ਵੀ ਨਹੀਂ ਪਤਾ ਮੁੰਡੇ ਦਾ ਫਿਰ ਕੀ ਹੋਇਆ ਬਨ ਗਿਆ ਉਹ ਮੁੰਡਾ ਦਾ ਘਬਰਾ ਗਿਆ ਪਤਾ ਨਹੀਂ ਕੀ ਹੋਊਗਾ ਮੁੰਡਾ ਬੱਚੂ ਬਣ ਗਿਆ ਠੀਕ ਹੈ ਜੀ ਕ੍ਰਿਸ਼ਨ ਕੁਮਾਰ ਆ ਜੀ ਕ੍ਰਿਸ਼ਨ ਕੁਮਾਰ ਨੀਟਾ ਕਹਿੰਦੇ ਮੈਂ ਹਾਂ ਜੀ ਤੇ ਉਹਨੂੰ ਵੀ ਬੰਨੇ ਆ ਉਹਨਾਂ ਨੇ ਉਹਨੂੰ ਤਾਂ ਹੋਰ ਉਹਨੂੰ ਤਾਂ ਜਮੇ ਦੱਬ ਲਿਆ ਅੰਦਰ ਦੁਆਣੇ ਨਾਲੇ ਚੀਜ਼ਾਂ ਖੋਲੀਆਂ ਨਾਲੇ ਦੱਬ ਲਿਆ ਆ ਤੁਸੇ ਛਾਂਪ ਛੁਪਾ ਪਾਈ ਹੋਈ ਸੀ ਸਾਰੀ ਕੱਢ ਲਈਆਂ ਉਹ ਲੈ ਗਈਆਂ ਥੋਡੀਆਂ ਵੀ ਜੀ ਨਾ ਮੇਰੀ ਨਹੀਂ ਸੀ ਉਹਦੀ ਇੱਕ ਸੋਨੇ ਦੀ ਪਾਈ ਹੋਈ ਬਾਕੀ ਚਾਂਦੀ ਦੀ ਪਾਈ ਹੋਈ ਸੀ ਜਦੋਂ ਪੁਲਿਸ ਆਈ ਹੈ ਫਿਰ ਉਦੋਂ ਉਹ ਬੰਨਿਆ ਹੋਇਆ ਸੀ ਮੈਨੂੰ ਤਾਂ ਪਤਾ ਹੀ ਨਹੀਂ ਜੀ ਮੈਂ ਤਾਂ ਅੰਦਰ ਬੜੀ ਹੀ ਨਹੀਂ ਫਿਰ ਫੇਰ ਬੜੀਆਂ ਮੇਰਾ ਬਾਅਦ ਚ ਅੱਛਾ ਕੀ ਕਹਿੰਦੇ ਨੇ ਵੀ ਬੈਲਟ ਬੰਨੀ ਹੋਈ ਜੀ ਹੱਥਾਂ ਤੇ ਬੈਲਟ ਉੱਥੇ ਪਈ ਪਈ ਸੀ ਅੱਛਾ ਮੇਰਾ ਫੇਰ ਬੜੀਆਂ ਪਹਿਲਾਂ ਤਾਂ ਮੈਂ ਬਾਹਰ ਗਈਆਂ ਬਾਰੇ ਕਿੰਨੇ ਟਾਈਮ ਲੱਗ ਗਿਆ ਸਾਰੇ ਇਕੱਠੇ ਹੋ ਗਏ ਬਾਹਰ ਕੋਠੇ-ਕੁੱਠੇ ਤੇ ਵੀ ਚੜੇ ਵੀ ਕੀਤਾ ਉੱਪਰ ਨਾ ਚੜ ਗਏ ਹੁਣ ਵੀ ਕੋੜੀਆਂ ਵਿੱਚ ਦੀ ਕਿਤੇ ਨਹੀਂ ਮਿਲੇ ਮੂੰਹ ਬੰਨੇ ਹੋਏ ਸੀ ਉਹਨਾਂ ਨੂੰ ਪਛਾਣਦੇ ਸੀ ਨਾ ਜੀ ਮੂੰਹ ਬੰਨੇ ਸੀ ਉਹਨਾਂ ਦੇ ਹਾਂਜੀ ਕਿੰਨਾਂ ਸਮਾਨ ਸੌਣ ਲੱਗੇ ਪਸ ਪਤਾ ਜੀ ਕੁਝ ਨਹੀਂ ਪਤਾ ਜੀ ਮੈਨੂੰ ਸਰ ਇੱਕ ਵਾਰ ਦਾ ਤੋਂ ਇਹ ਲਹਿਰਾ ਗਾਗਰ ਦੇ ਵਿੱਚ ਕਿਹੜੇ ਵਾਰਡ ਚ ਕੀ ਜਾਣਕਾਰੀ ਹੈ ਜੀ ਇਹ ਰਾਤ ਸੂਚਨਾ ਮਿਲੀ ਸੀ ਸਾਨੂੰ ਕਿ ਵਾਰਡ ਨੰਬਰ 12 ਲਹਿਰਾ ਰਿਹਾ ਇੱਕ ਕ੍ਰਿਸ਼ਨ ਕੁਮਾਰ ਨੀਟਾ ਨਾਮ ਦਾ ਵਿਅਕਤੀ ਹੈ ਜਿੱਤੇ ਉਹ ਮਾਂ ਪੁੱਤ ਦੋਨੇ ਰਹਿੰਦੇ ਸੀਗੇ ਤੇ ਉਸ ਘਰ ਵਿੱਚ ਤਿੰਨ ਬੰਦੇ ਨਕਾਬ ਪੋਸ਼ਰਾਤ ਨੂੰ ਇੰਟਰਵੇ ਤੇ ਜਿਨ੍ਹਾਂ ਨੇ ਉਹਨਾਂ ਦੇ ਆ ਕੇ ਹਮਲਾ ਕੀਤਾ ਜਿਸ ਦੌਰਾਨ ਜਿਹੜਾ ਕ੍ਰਿਸ਼ਨ ਕੁਮਾਰ ਨੀਟਾ ਉਹਦੀ ਡੈਥ ਹੋ ਗਈ ਹੈ ਇਹਦੇ ਸਬੰਧ ਚ ਅਸੀਂ ਮਕਦਮਾ ਅਰਜ ਕਰ ਲਿਆ ਕਤਲ ਦੀ ਹੱਦ ਤਰ੍ਹਾਂ ਦੇ ਤ ਤ ਉਹਦੀ ਤਤੀਸ਼ ਕਰ ਰਹੇ ਹਾਂ ਵੀ ਇਹਦੇ ਪਿੱਛੇ ਪੂਰਾ ਕੀ ਮੋਟਿਵ ਹੈ ਕੌਣ ਕੌਣ ਬੰਦੇ ਨੇ ਉਹ ਸੀ ਜੰਦੀ ਹੀ ਇਨਕਵੈਸ ਕਰ ਲਵਾਂਗੇ ਸਰ ਪੈਸੇ ਨਹੀਂ ਲੁੱਟ ਖੋਗੇ ਹੋਈ ਹੈ ਉਹਨਾਂ ਕੋਈ ਦਾ ਰੇਸ ਸਾਨੂੰ ਬਿਆਜ ਤਾਂ ਨਹੀਂ ਲਿਖਾਇਆ ਲਿਖਾਇਆ ਹੈ ਇਹਨਾਂ ਫਰੋਨ ਅਪਰੇਡ ਕੀਤੀ ਹੈ ਉਹ ਅਸੀਂ ਉੱਥੇ ਉਹ ਜੋ ਮਾਹੌਲ ਇਸ ਤਰ੍ਹਾਂ ਦਾ ਸੀਗਾ ਜੇ ਸਾਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਲਿਖਾਈ ਤੇ ਫਿਰ ਵੀ ਜੋ ਵੀ ਚੀਜ਼ ਸਾਹਮਣੇ ਆਉਂਗੇ ਤਾਂ ਤੋਸਾ ਹੋਣਾ ਅਗਲੀ ਕਰ ਵੀ ਕੀਤੀ ਜਾ ਸਰ ਸੀਸੀਟੀਵੀ ਕੈਮਰੇ ਖੰਡਾੜੇ ਜਾ ਰਹੇ ਕਿਉਂਕਿ ਬੜੀ ਬਹਾਦਤ ਸ਼ਹਿਰ ਦੀ ਸੀਸੀਟੀਵੀ ਕੈਮਰੇ ਚੱਕ ਕੇ ਸਿਟੀਮਾਂ ਲੈ ਜਾਣੀਆਂ ਨੇ ਤੇ ਸਹੀ ਘਟਨਾ ਕਿੰਨੇ ਵਜੇ ਦੀ ਹੈ ਇਹ ਘਟਨਾ ਜੀ ਕਰੀਬ 10 ਵਜੇ ਦੀ ਘਟਨਾ ਹੈਗੀ ਹੈ ਇਹ ਰਾਤ ਨੂੰ 10 ਤੋਂ ਸਵਾ 10 ਵਜੇ ਦੇ ਵਿਚਕਾਰ ਹੈਗੀ ਹੈ ਜੀ ਉਹ ਅਸੀਂ ਚੈੱਕ ਕਰ ਰਹੇ ਹਾਂ ਸਾਰੇ ਕੈਮਰੇ ਟੀਮਾਂ ਸਿਵਾਖ ਮਲਾਏ ਹੈਗੇ ਨੇ ਤੇ ਅਸੀਂ ਜਲਦੀ ਇਹਨੂੰ ਅੱਜ ਹੀ ਸ਼ੁਰੂ ਕਰ ਇਸ ਕਰ ਲਵਾਂਗੇ ਸਰ ਕੋਈ ਇਹਦਾ ਕੋਈ ਲੈਣ ਦੇਣ ਦਾ ਮਾਮਲਾ ਵੀ ਦੱਸਿਆ ਜਾ ਰਿਹਾ ਕਿਉਂਕਿ ਇਹ ਪਤਾ ਲੱਗਿਆ ਵੀ ਇਹਦਾ ਜਿਹੜਾ ਕੰਮ ਸੀਗਾ ਉਹ ਛੱਟੇ ਦਾ ਸੀਗਾ ਨਹੀਂ ਇਹਦੇ ਬਾਰੇ ਅਸੀਂ ਚੈੱਕ ਕਰ ਰਹੇ ਹਾਂ ਜੀ ਕਿਉਂਕਿ ਹੁਣ ਅਸੀਂ ਰਾਤ ਪਹਿਲਾਂ ਇੱਕ ਵਾਰ ਉਹਦਾ ਅ ਜਿਹੜੇ ਰਿਸ਼ਤੇ ਆਸਮਾਨ ਦੇ ਲੈਣਾ ਤੇ ਇਸ ਪਰਚਾ ਵਜੋਂ ਦਿੱਤਾ ਹੈ ਕਿ ਪਰਿਵਾਰ ਚ ਉਹਦੀ ਮਾਂ ਤੋਂ ਲਾਹ ਕੋਈ ਨਹੀਂ ਸੀਗਾ ਵਿਆਹ ਵਿੱਚ ਕੀ ਖਾਸ ਗੱਲ ਆਈ ਹੈ ਜੀ ਕਿਉਂਕਿ ਜਦੋਂ ਤਿੰਨ ਬੰਦੇ ਅੰਦਰ ਗਏ ਆ ਤਾਂ ਉਹਨਾਂ ਨੂੰ ਕਿਵੇਂ ਬੰਨ ਕੋ ਕਿਤੇ ਇਹ ਹੈ ਜੀ ਉਹ ਜਿਹੜੇ ਤੰਨਾ ਹੈ ਉਹਨਾਂ ਚੋਂ ਉਹਨੇ ਕੱਲੇ ਕਹੀਏ ਵੀ ਅਸੀਂ ਨੂੰ 40000 ਰੁਪਏ ਲੈਣਾ ਹੈ ਐਦਾਂ ਦੀ ਗੱਲ ਕਹੀਆ ਜੋ ਉਹਦੀ ਮਾਂ ਨੇ ਦੱਸੀਆ ਮੈਂ ਤਰ ਤਰ ਦਿਨਾ ਜੀ ਤੇ ਉਹਨਾਂ ਨੇ ਉਹਨੂੰ ਦੱਬ ਲਿਆ ਡੀਟੇ ਨੂੰ ਤੇ ਇੱਕ ਨੇ ਉਹਦੀ ਮਾਂ ਨੂੰ ਦੱਬ ਲਿਆ ਉਹ ਲੰਮੂ ਮੁੰਨਾਂ ਲੱਗੇ ਸੀਗੇ ਤੇ ਇਹਨਾਂ ਨੂੰ ਰੌਲਾ ਪਾਇਆ ਜਿਹੜਾ ਮਦਈਆ ਉਹ ਵੀ ਉੱਪਰ ਤਾਂ ਸੀਗਾ ਰਿਸ਼ਤੇਦਾਰ ਆਏ ਸੀ ਤੇ ਆਂਨੇ ਉਹਨੇ ਰੌਲਾ ਸੌ ਕੇ ਬੰਦੇ ਭੱਜ ਗਏ